ਹਾਂਜੀ, ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਤੁਹਾਨੂੰ ਆਪਾਂ ਵਿਖਾਉਣੇ ਆ ਔਲਿਆਂ ਦਾ ਜੂਸ ਕਿਵੇਂ ਬਣਦਾ। ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦਾ। ਤੇ ਆਹ ਆਪਾਂ ਇੰਨੇ ਕੁ ਲੈ ਲਏ ਔਲੇ, ਪਾਈਆ ਕੁ ਹੋਣੇ ਆ। ਤੇ ਚੰਗੀ ਤਰ੍ਹਾਂ ਨਾ ਧੋ ਸੁਕਾ ਕੇ ਸਮਾਰ ਕੇ ਆਪਾਂ ਇਹਨਾਂ ਨੂੰ ਪਹਿਲਾਂ ਹੀ ਰੱਖ ਲਿਆ। ਕਰਦ ਨਾਲ ਹੁਣ ਇੱਕ ਇੱਕ ਨਾ ਆਪਾਂ ਇਹਦੀ ਜਿਵੇਂ ਫਾੜੀ ਜਿਹੀ ਹੁੰਦੀ ਉਵੇਂ ਕਰਕੇ ਇਹਨੂੰ ਕੱਟ ਲੈਂਦੇ ਆ। ਇਹ ਸਰਦਾਰ ਜੀ ਨੇ ਕੱਟ ਕੇ ਦਿੱਤੇ ਸੀ, ਮੈਥੋਂ ਤਾਂ ਇੰਨਾ ਹੁੰਦਾ ਨਹੀਂ, ਕੱਟਿਆ ਨਹੀਂ ਜਾਂਦਾ। ਸਿਹਤ ਵਾਸਤੇ ਇਹ ਬਹੁਤ ਹੀ ਵਧੀਆ ਹੁੰਦਾ। ਤੁਸੀਂ ਹੋਰ ਵੀ ਇਹ ਤਾਂ ਵੀਡੀਓ 'ਚ ਸੁਣਿਆ ਹੋਣਾ ਬਹੁਤ ਵੀ ਆਂਵਲਾ ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ। ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਨਾ, ਬਾਹਲੀ ਕਾਹਲੀ ਨਾਲ ਨਹੀਂ ਇਹ ਹੁੰਦਾ, ਤੇ ਇਹਦੀਆਂ ਹਿੜਕਾਂ ਅੱਡ ਕਰ ਦਾਂਗੇ ਤੇ ਫਾੜੀਆਂ ਦੀਆਂ ਆਪਾਂ ਅੱਡ ਕਰ ਲਾਂਗੇ। ਤੇ ਫਿਰ ਇਹਦਾ ਆਪਾਂ ਤੁਹਾਨੂੰ ਜੂਸ ਬਣਾ ਕੇ ਦਿਖਾਵਾਂਗੇ। ਬਰੀਕੀ ਕੰਮ ਆ, ਥੋੜ੍ਹਾ ਥੋੜ੍ਹਾ ਨਾ, ਮਤਲਬ ਕਿ ਟਾਈਮ ਬਹੁਤ ਲੱਗਦਾ ਗਾ, ਥੋੜ੍ਹਾ ਥੋੜ੍ਹਾ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਇੱਕ ਠੰਡ ਦਾ ਟਾਈਮ ਆ ਭਾਈ, ਹੱਥ ਸੁੰਨ ਹੋ ਜਾਂਦੇ ਆ। ਹੁਣ ਤਾਂ ਕਿਚਨ 'ਚ ਜਾਣ ਨੂੰ ਵੀ ਜੀਅ ਨਹੀਂ ਕਰਦਾ। ਹੁਣ ਤਾਂ ਸਾਰਾ ਦਿਨ ਚਾਹ ਨੂੰ ਜੀਅ ਕਰਦਾ ਵੀ ਚਾਹ ਪੀਜੇ, ਚਾਹ ਪੀਏ। ਦੋ ਤਿੰਨ ਵਾਰੀ ਅਸੀਂ ਚਾਹ ਬਣਾਉਂਦੇ ਹਾਂ ਦਿਨ 'ਚ, ਇੱਕ ਵਾਰੀ ਗ੍ਰੀਨ ਟੀ ਪੀ ਲੈਂਦੇ ਹਾਂ। ਇੰਨੀ ਜ਼ਿਆਦਾ ਠੰਡ ਹੋਈ ਪਈ ਆ, ਬਹੁਤ ਜ਼ਿਆਦਾ। ਨਾ ਕੱਪੜੇ ਸੁੱਕਦੇ ਆ, ਬਾਹਰ ਪਾਉਣੇ ਉਵੇਂ ਹੀ ਸਲਾਬੇ ਜਿਹੇ ਹੋ ਜਾਂਦੇ ਆ ਤੇ ਉਵੇਂ ਫਿਰ ਅੰਦਰ ਸੁਕਾਉਣੇ ਪੈਂਦੇ ਆ। ਤੇ ਆਹ ਦੇਖੋ, ਇੱਧਰ ਆਪਾਂ ਇਹਦਾ ਕੱਟ ਕੇ ਰੱਖ ਲਈਆਂ ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰਾਂਗੇ। ਆਹ ਦੇਖੋ, ਹੁਣ ਸਰਦਾਰ ਜੀ ਨੇ ਇਹਨੂੰ ਦੀ ਸਹਾਇਤਾ ਨਾਲ ਕੱਦੂਕਸ ਕਰਿਆ। ਕੱਦੂਕਸ ਕਰਕੇ ਫੇਰ ਆਪਾਂ ਇਹਦਾ ਜੂਸ ਕੱਢਾਂਗੇ ਨਿੰਬੂ ਨਿਚੋੜ ਨਾਲ। ਜੂਸਰ 'ਚ ਨਾ ਵਧੀਆ ਨਹੀਂ ਬਣਦਾ ਗਾ, ਉਹਦੇ 'ਚ ਇਹਦੇ ਅੱਧੇ ਤੱਤ ਮਤਲਬ ਕਿ ਖਰਾਬ ਹੋ ਜਾਂਦੇ ਆ, ਵੀ ਵਿੱਚੋਂ ਮਰ ਜਾਂਦੇ ਅੱਧੇ ਤੱਤ ਇਹਦੇ ਵਿੱਚ, ਸਰ ਪੂਰਾ ਆਪਾਂ ਨੂੰ ਵੀ ਇਹਦਾ ਉਹ ਨਹੀਂ ਮਿਲਦਾ ਬੈਨੀਫਿਟ। ਤੇ ਜੇ ਆਪਾਂ ਇਸ ਤਰ੍ਹਾਂ, ਮਿਹਨਤ ਤਾਂ ਹੈਗੀ ਆ, ਕੱਢ ਕੇ ਪੀਂਦੇ ਆ ਤਾਂ ਇਹ ਬਹੁਤ ਹੀ ਵਧੀਆ।
ਹੌਲੀ ਹੌਲੀ ਕਰਕੇ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਦੂਕਸ ਕਰ ਲਾਂਗੇ। ਹੱਥ ਦਰਦ ਕਰਨ ਲੱਗ ਜਾਂਦੇ, ਇੰਨੇ ਹੁੰਦੇ ਵੀ ਨਹੀਂ ਇਹ ਨਾ ਜਲਦੀ ਜਲਦੀ। ਦੇਖੋ ਹੁਣ ਇਹਨੂੰ ਆਪਾਂ ਇੰਨੇ ਕੁ ਹੋ ਗਏ, ਬਸ ਥੋੜ੍ਹੇ ਹੀ ਰਹਿ ਗਏ ਆ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੂਸ ਇਹਦਾ ਪਾਈਆ ਚੋਂ ਕਿੰਨਾ ਕੁ ਨਿਕਲਿਆ। ਜਿਵੇਂ ਆਪਾਂ ਕੱਦੂਕਸ ਕਰ ਲਿਆ ਤੇ ਉਹ ਦੂਸਰਾ ਨਹੀਂ ਜਿਹੜਾ ਰਹਿ ਗਿਆ ਇਹਦਾ ਵੀ ਮਤਲਬ ਕਿ ਛਿਲਕਾ ਜਿਹਾ, ਤਾਂ ਉਹਨੂੰ ਵੀ ਆਪਾਂ ਉਬਾਲ ਕੇ ਦੁਬਾਰਾ ਤੇ ਜਿਵੇਂ ਵਾਲ ਧੋਣੇ ਆ ਉਹ ਧੋ ਸਕਦੇ ਆ, ਤੇ ਉਹਦੇ 'ਚ ਉਹ ਵੀ ਬਹੁਤ ਵਧੀਆ ਗੁਣਾਕਾਰ ਹੁੰਦਾ। ਸਾਰਾ ਤਾਂ ਇਹ ਨਿਕਲਣਾ ਹੀ ਨਹੀਂ, ਬਸ ਆਪਾਂ ਥੋੜ੍ਹਾ ਜਿਹਾ ਛੰਨੀ ਰਾਹੀਂ ਕੱਢ ਕੇ ਫਿਰ ਵੀ ਇਹਦੇ ਵਿੱਚ ਰਹਿ ਜੂਗਾ। ਜੇ ਤੇਲ ਬਣਾਉਣਾ ਵੀ ਆਪਾਂ ਤੇਲ ਵੀ ਬਣਾ ਸਕਦੇ ਹਾਂ, ਜਿਵੇਂ ਸਰ੍ਹੋਂ ਦਾ ਤੇਲ ਆਪਾਂ ਇਹਦੇ 'ਚ ਪਾ ਕੇ ਕੜਾਹੀ 'ਚ, ਤਾਂ ਉਹਦੇ ਵਿੱਚ ਇਹਨੂੰ ਆਪਾਂ ਮਤਲਬ ਕਿ ਪਾ ਸਕਦੇ ਹਾਂ। ਤੇ ਉਹ ਵੀ ਆਪਾਂ ਜਿਵੇਂ ਥੋੜ੍ਹਾ ਥੋੜ੍ਹਾ ਕਰਕੇ ਫਿਰ ਮਿਲਾ ਲਈ ਥੋੜ੍ਹੇ ਜਿਹੇ ਤੇਲ 'ਚ, ਕੌਲੀ ਕੁ ਤੇਲ 'ਚ। ਹਾਂਜੀ, ਜੂਸ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਧਨੀਆ ਪਾ ਕੇ ਤੇ ਇਹਨੂੰ ਪੂਰਾ ਤਿਆਰ ਕਰ ਲਿਆ। ਤੇ ਆ ਥੋੜ੍ਹਾ ਜਿਹਾ ਕਾਲਾ ਨਮਕ ਪਾ ਲਿਆ ਵਿੱਚ, ਥੋੜ੍ਹਾ ਜਿਹਾ ਸੇਧਾ ਨਮਕ ਆ, ਤੇ ਅੱਧਾ ਆਪਾਂ ਨਿਚੋੜ ਲਿਆ ਨਿੰਬੂ। ਤੇ ਜੂਸ ਆਪਣਾ ਬਣ ਕੇ ਹੋ ਗਿਆ ਤਿਆਰ।